ਦੇਸ਼ ਚ ਹੋ ਰਹੇ ਗੋ ਹੱਤਿਆ ਕਾਂਡ ਦੇ ਸਬੰਧ ਚ ਪ੍ਰਾਚੀਨ ਸ਼ਿਵ ਮੰਦਿਰ ਨੇੜੇ ਰੇਲਵੇ ਫਾਟਕ ਵਿਖੇ ਸਵਾਮੀ ਹਰੀ ਨਰਾਇਣ ਮਹਾਰਾਜ ਜੀ ਦੀ ਰਹਿਨੁਮਾਈ ਵਿੱਚ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ। ਇਸ ਬੈਠਕ ਦੌਰਾਨ ਰਾਜਕੁਮਾਰ ਸ਼ਰਮਾ ਨੇ ਮੰਗ ਕੀਤੀ ਕਿ ਅੰਮ੍ਰਿਤਸਰ 'ਚ ਹੋ ਰਹੇ ਗੋ ਹੱਤਿਆ ਕਾਂਡ 'ਚ ਅਪਰਾਧੀਆਂ ਨੂੰ ਧਾਰਾ ਤਿੰਨ ਸੌ ਦੋ ਲਗਾਈ ਜਾਵੇ।
ਜੈ ਸ਼੍ਰੀ ਰਾਮ, ਜੈ ਗੋ ਮਾਤਾ। ਅੱਜ ਅਸੀਂ ਸਾਰੇ ਜੋ ਕਿ ਬੀਤੀ ਦਿਨੀ ਕੱਲ ਬਹੁਤ ਹੀ ਮੰਦਭਾਗੀ ਘਟਨਾ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਹੋਈ ਹੈ, ਉਸ ਵਿਸ਼ੇ ਨੂੰ ਲੈ ਕੇ ਬੈਠੇ ਹੋਏ ਹਾਂ। ਗਊ ਹੱਤਿਆ ਕਾਂਡ ਜੋ ਕਿ ਅੰਮ੍ਰਿਤਸਰ ਦੇ ਵਿੱਚ ਕਈ ਚਿਰਾਂ ਤੋਂ ਚੱਲ ਰਿਹਾ ਸੀ, ਨਾ ਇਸ ਦੀ ਪ੍ਰਸ਼ਾਸਨ ਨੂੰ ਖਬਰ ਸੀ, ਨਾ ਪੁਲਿਸ ਨੂੰ ਖਬਰ ਸੀ, ਨਾ ਇੰਟੈਲੀਜੈਂਸ ਨੂੰ, ਕੀ ਕਾਰਨ ਰਿਹਾ ਹੋਏਗਾ। ਇਸ ਤੋਂ ਇਲਾਵਾ ਬਾਹਰੋਂ ਰਾਜਪੁਰੇ ਤੋਂ ਗਊ ਸੇਵਕ ਆਉਂਦੇ ਨੇ, ਗਊ ਸੇਵਕ ਆ ਕੇ ਇੰਨੇ ਵੱਡੇ ਹੱਤਿਆਕਾਂਡ ਦਾ ਪਰਦਾਫਾਸ਼ ਕਰਦੇ ਨੇ ਤੇ ਫਿਰ ਸਾਨੂੰ ਵੀ ਜਾਣਕਾਰੀ ਮਿਲਦੀ ਹੈ। ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਦੁੱਖ ਭਰੀ ਘਟਨਾ ਆ, ਜਿਹਦੇ ਉੱਤੇ ਤਿੰਨ ਸੌ ਦੋ ਦਾ ਜਿਹੜਾ ਹੈ ਪਰਚਾ ਦਰਜ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਇਹਦੇ ਉੱਤੇ ਪੂਰਾ ਧਿਆਨ ਦੇਣਾ ਚਾਹੀਦਾ ਹੈ। ਇਸ ਤੋਂ ਪਹਿਲੇ ਵੀ ਬਹੁਤ ਸਾਰੀ ਜਿਹੜੀਆਂ ਗਊ ਹੱਤਿਆ ਨਾਲ ਸੰਬੰਧਿਤ ਗਤੀਵਿਧੀਆਂ ਅੰਮ੍ਰਿਤਸਰ ਦੀ ਧਰਤੀ ਤੇ ਹੁੰਦੀ ਰਹੀ ਹੈ, ਕੁਝ ਜਾਣਕਾਰੀਆਂ ਪ੍ਰਸ਼ਾਸਨ ਤੱਕ ਪਹੁੰਚਦੀਆਂ ਵੀ ਰਹੀਆਂ ਹੈ। ਉਹਦੇ ਬਾਰੇ ਜ਼ਿਆਦਾ ਬਿਹਤਰ ਜਿਹੜੇ ਹੈ ਸਾਡੇ ਸਰਦਾਰ ਕੁਲਵੰਤ ਸਿੰਘ ਜੀ, ਜੋ ਕਿ ਗਊ ਕਮਿਸ਼ਨ ਦੇ ਮੈਂਬਰ ਨੇ, ਉਹ ਇਸ ਬਾਰੇ ਜ਼ਿਆਦਾ ਵਧੀਆ ਚਾਨਣਾ ਪਾ ਸਕਦੇ ਨੇ।
ਬਿਲਕੁਲ, ਜੈ ਸ਼੍ਰੀ ਰਾਮ ਜੀ। ਮੈਂ ਸਾਡੇ ਗੁਰਦੇਵ ਜੀ ਜੋ ਸਾਡੇ ਸਤਿਕਾਰਯੋਗ ਆ, ਇਹਨਾਂ ਦਾ ਬਹੁਤ ਹੀ ਸਤਿਕਾਰ ਕਰਦੇ ਹਾਂ ਕਿਉਂਕਿ ਬਹੁਤ ਹੀ ਭਲਾਈ ਦੇ ਅੱਗੇ ਵੀ ਕੰਮ ਕਰਦੇ ਆ। ਉਹ ਜਿੰਨੀਆਂ ਗਊਸ਼ਾਲਾ ਦੇ ਵਿੱਚ ਕਾਫੀ ਇਹ ਸਹਿਯੋਗ ਦਿੰਦੇ ਸਾਡੇ ਨਾਲ। ਔਰ ਬੇਨਤੀ ਇਹ ਵੀ ਇਸ ਸੰਬੰਧ ਵਿੱਚ ਆਪਾਂ ਪਹਿਲੋਂ ਵੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ, ਜੋ ਕਿ ਬੀਤੇ ਦਿਨੀ ਸਾਡੇ ਪੰਜਾਬ ਅੰਮ੍ਰਿਤਸਰ ਦੇ ਵਿੱਚੋਂ ਮਾਸ ਮੀਟਿੰਗ ਹੋ ਕੇ ਗਿਆ ਗੁਜਰਾਤ ਦੇ ਵਿੱਚ, ਉਸ ਸੰਬੰਧ ਦੇ ਵਿੱਚ ਆਪਾਂ ਰਿਟਨ ਦੇ ਵਿੱਚ ਦਰਖਾਸਤ ਲਿਖ ਕੇ ਭੇਜੀ ਆ ਔਰ ਸਾਡੇ ਡਿਪਟੀ ਕਮਿਸ਼ਨਰ ਇਹਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸੀਪੀ ਸਾਹਿਬ ਕੋਲ। ਸੋ ਅਸੀਂ ਚਾਹੁੰਦੇ ਹਾਂ ਵੀ ਇਸੇ ਤਰ੍ਹਾਂ ਸਾਡੇ ਦੇ ਨਾਲ ਨਾਲ ਸੰਸਥਾ ਵੀ ਸਾਡੇ ਨਾਲ ਜੁੜੀਆਂ ਹੋਣ ਤੇ ਫਿਰ ਹੀ ਆਪਾਂ ਇਹ ਪੂਰਾ ਉਪਰਾਲਾ ਕਰ ਸਕਦੇ ਹਾਂ। ਧੰਨਵਾਦ।